ਇਹ ਮਿਤੀ ਇੱਕ ਨਵੰਬਰ ਨੂੰ ਕੋਹਲੀ ਢਾਬਾ ਹੈ ਸਾਈ ਮਾਰਕੀਟ 'ਚ, ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ 'ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ ਛੇ ਜਣੇ। ਇਹਨਾਂ ਕਿਸੇ ਬਰਥਡੇ ਪਾਰਟੀ ਬਰਥਡੇ ਪਾਰਟੀ ਮਨਾਉਣ ਆਏ ਸੀ, ਜਿਸ 'ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ, ਸਾਢੇ ਬਾਰਾਂ ਸੌ ਦਾ ਕਰੀਬ ਬਿੱਲ ਬਣਿਆ ਸੀ, ਬਾਰਾਂ ਸੌ ਸੱਤਰ ਰੁਪਏ ਦਾ। ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਕੈਸ਼ੀਅਰ ਬੈਠਾ ਸੀ, ਉਹਦੇ ਨਾਲ ਬਹਿਸ ਹੋ ਗਈ ਸੀ। ਇੱਕ ਰਾਹੁਲ ਨਾਂ ਦਾ ਵਿਅਕਤੀ ਸੀ ਜਿਹੜਾ ਇਹਨਾਂ ਛੇ ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ, ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ, ਤਾਂ ਜਿਹੜਾ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਗਈ ਭੱਜ ਲਿਆ। ਤਾਂ ਕੈਸ਼- ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ। ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ, ਸੰਤੋਸ਼ ਯਾਦਵ, ਇਹ ਇਹਨੇ ਉਹਦੇ ਉਹਦੇ ਨਾਲ ਹੱਥੋਂ ਪਾਈ ਕੀਤੀ, ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ 'ਚ ਉਹਦੇ ਕੋਲੇ ਚਾਕੂ ਸੀਗਾ, ਇਹਨੇ ਰਾਹੁਲ ਸੀ ਦੋਸ਼ੀ ਜਿਹੜਾ, ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ, ਇਹਦੇ ਚਾਕੂ ਮਾਰਿਆ। ਇਹ ਉੱਥੋਂ ਚਾਕੂ ਮਾਰ ਕੇ ਉਹ ਭੱਜ ਗਿਆ। ਬਾਕੀ ਬੰਦਿਆਂ ਦਾ ਹੁਣ ਇਸ ਇਸ ਅਕਰੈਂਸ ਦੇ ਸੰਬੰਧ ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਜੀ ਦੇ ਦਿ- ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦਿਆਂ ਹੋਇਆਂ ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸ- ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟਰੇਸ ਕਰ ਲਿਆ ਸੀ, ਜਿਸ ਸੰਬੰਧ ਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁ- ਮੁਕੱਦਮਾ ਦੋ ਛੇ ਦੋਸ਼ੀਆਂ ਦੇ ਖਿਲਾਫ ਦਰਜ ਹੋਇਆ ਹੈ, ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਪਾਸੋਂ ਜਿਹੜਾ ਜਿ- ਜਿ- ਜਿਹੜਾ ਇਹ ਛੁਰਾ ਹੈ, ਚਾਕੂ ਹੈ, ਇਹ ਰਿਕਵਰ ਵੀ ਕੀਤਾ ਗਿਆ ਤੇਈ ਬੀਐਸਏ ਤਹਿਤ, ਤੇ ਉਹਨੂੰ ਕੱਲ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤੋਂ ਕਲੀਅਰ ਹੋਈ
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਨੌਜਵਾਨ ਤੇ ਜਿਹਨੂੰ?
ਨਹੀਂ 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 ਨਹੀਂ, ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ, ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ ਹੈ।
ਸਰ, ਗ੍ਰਿਫਤਾਰ ਕਿੰਨੀ ਸੀ? ਉਮਰ ਕਿੰਨੀ ਸੀ ਜੀ?
ਜਿ- ਜਿਸ ਦੀ ਡੈਥ ਹੋਈ ਲੜਕੇ ਦੀ, ਕਰੀਬ ਤੇਈ ਚੌਵੀ ਸਾਲ ਲੜਕੇ ਦੀ ਉਮਰ ਹੈ।
ਜਿਹੜੇ ਨੇ ਮਾਰਿਆ? ਕੀਤਾ ਇਹਨੂੰ?
ਇਹਨੂੰ ਘਲੋਰੀ ਗੇਟ ਕੋਲੋਂ, ਮੜੀਆਂ ਕੋਲੋਂ ਗ੍ਰਿਫਤਾਰ
ਸਰ, ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ? ਨਸ਼ੇ ਦੀ ਹਾਲਤ 'ਚ ਇਹਦੀ ਵਾਰਦਾਤ ਨੂੰ ਅੰਜਾਮ
ਨਹੀਂ ਨਹੀਂ, ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਹੀਕਲਾਂ ਤੇ ਉੱਥੇ ਛੇ ਜਣੇ ਆਏ ਸੀ। ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ। ਜਿਹੜਾ ਕਾਊਂਟਰ ਤੇ ਕੋਹਲੀ ਢਾਬੇ ਤੇ ਲੜਕਾ ਬੈਠਾ ਸੀ, ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ। ਇਸ ਗੱਲ ਕਰਕੇ ਉਹਨਾਂ ਦਾ ਆਪਸ 'ਚ ਬਹਿਸ ਹੋ ਗਈ। ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ, ਉਹ ਪਿੱਛੇ ਬਾਹਰ ਭੱਜੇ। ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸ ਦੀ ਡੈਥ ਹੋਈ ਹੈ, ਇਹਨੇ ਇਹਨੇ ਇਹ- ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ, ਉਹਨੇ ਇੱਕਦਮ ਇਹਦੇ ਰੈਸੀਪ੍ਰੋਕਲ ਐਕਟ 'ਚ ਇਹਦੇ ਚਾਕੂ ਮਾਰਿਆ।
ਸਰ, ਜਿਹੜੇ ਛੁਰੇ ਦੀ ਗੱਲ ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ, ਉਹ ਮੁੰਡੇ ਦੇ ਕੋਲੇ ਸੀ ਜਾਂ
ਸਰ, ਸਰ, ਜਿਹੜਾ-
ਉਹ ਛੁਰਾ ਸੀਸੀਟੀਵੀ ਫੁਟੇਜ 'ਚ ਦਿਖਦਾ ਹੈ। ਉਹ ਛੁਰਾ ਉਹਨੇ ਆਪਣੇ ਪਿੱਛੋਂ ਡੱਬ ਚੋਂ ਕੱਢਿਆ ਸੀ।
ਸਰ, ਕੀ ਲੱਗਦਾ ਜਿਸ ਤਰ੍ਹਾਂ ਉਹਨੇ ਹਥਿਆਰ ਰੱਖੇ, ਛੁਰਾ, ਕੋਈ ਕ੍ਰਿਮੀਨਲ ਹੋਵੇ ਜਾਂ
ਸਰ,
ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੁਣ ਉਹ ਦੌਰਾਨੇ ਪੁਲਿਸ ਰਿਮਾਂਡ ਇਹ ਥੋਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਸਰ, ਸਰ ਸਰ ਉੱਥੇ ਹਾਂ, ਠੇਕਾ ਹੈ ਜੀ, ਠੇਕੇ ਕਾਰਨ ਆਸ-ਪਾਸ ਦੇ ਰੇਹੜੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ, ਹੁੜਦੁੰਗ ਵੀ ਮਚਾਉਂਦੇ। ਜਿਵੇਂ ਹੁਣ ਕੋਲੀ ਢਾਬਾ, ਇਹਨਾਂ ਕੋਲ ਅਹਾਤਾ ਨਹੀਂ ਹੈ ਪਰ ਉਹ ਫਿਰ ਵੀ ਸ਼ਰਾਬ ਪਿਆਉਂਦੇ ਸਨ। ਇਸ ਤੋਂ ਇਲਾਵਾ ਬਾਹਰ ਰੇਹੜੀਆਂ ਬਹੁਤ ਲੱਗੀਆਂ ਹੋਈਆਂ ਨੇ, ਉਹਨਾਂ ਤੇ ਕਦੋਂ ਨੱਥ ਪਾਈ?
ਮੈਂ ਮੈਂਸ਼ਨ ਕਰਦਾ ਸਰ, ਜਿਹੜੀ ਪੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ, ਫੜੇ ਸੀ ਬੰਦੇ, ਪਰ ਹੁਣ ਤੁਸੀਂ ਦੇਖੋ ਅੱਠ ਵਜੇ ਤੋਂ ਬਾਅਦ ਗੱਡੀਆਂ ਦੇ ਬੋਨਟ ਦੇ ਉੱਪਰ ਸ਼ਰਾਬ ਰੱਖ
ਦੀਵਾਲੀ ਤੋਂ ਬਾਅਦ ਨਹੀਂ ਮੁੜ ਕੇ ਕਾਰਵਾਈ ਹੋਈ?
ਇਹ- ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ, ਉਹ ਦੁਬਾਰਾ ਫਿਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ। ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੈਣ ਦੀ ਇਜਾਜ਼ਤ ਨਹੀਂ ਦਿੱਤੀ।
ਇਹਨਾਂ ਕੋਲ।